14 ਤੋਂ ਲੈ ਕੇ 20 ਤਰੀਕ ਤੱਕ ਪਰਿਵਾਰ ਨੇ ਮਨਾ ਹੀ ਕੀਤਾ ਸਭ ਨੂੰ ਕਿ ਨਹੀਂ ਆਪਾਂ ਇਲੈਕਸ਼ਨ। 20 ਤਰੀਕ ਤੋਂ ਬਾਅਦ ਫਿਰ ਸਾਰੇ ਜਥੇਬੰਦੀਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਹੁਣ ਉਸ ਤੋਂ ਬਾਅਦ ਫਿਰ akali dal ਵਾਰਸ ਜਿਹੜੇ ਪੰਜਾਬ ਦੇ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਕਿਹਾ ਸੀ ਕਿ ਆਪਾਂ ਪਰਿਵਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਲੈਕਸ਼ਨ ਲੜੋ, ਜੇ ਸਾਡੀ ਪਾਰਟੀ ਵੱਲੋਂ ਲੜਨਾ ਸਾਡੀ ਪਾਰਟੀ ਵੱਲੋਂ, ਜੇ ਆਜ਼ਾਦ ਲੜਨਾ ਆਜ਼ਾਦ ਲੜੋ। ਫਿਰ ਉਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਨਹੀਂ ਜੀ, ਅਸੀਂ ਪੰਥ ਵੱਲੋਂ ਲੜਾਂਗੇ, ਸਾਰੇ ਪੰਥ ਵੱਲੋਂ ਲੜਾਂਗੇ ਆਪਾਂ।
ਇਸ ਮਾਮਲੇ ਤੇ ਭਾਈ ਸੰਦੀਪ ਸਿੰਘ ਨਾਲ ਜੇਲ੍ਹ ਦੇ ਵਿੱਚ ਵੀ ਤੁਹਾਡੀ ਕੋਈ ਵਾਰਤਾਲਾਪ ਹੋਈ ਜਾਂ ਕੋਈ ਸੁਰਸਲਾ ਹੋਈ ਕਿ ਚੋਣ ਲੜਨੀ ਆ ਜਾਂ ਨਹੀਂ ਲੜਨੀ?
ਪਰ ਸੰਦੀਪ ਸਿੰਘ ਦਾ ਇੱਕੋ ਹੀ ਕਹਿਣਾ ਸੀ, ਦੇਖੋ ਕਹਿੰਦਾ ਮੈਂ ਤੇ ਦੇਖੋ ਜੇਲ੍ਹ ਅੰਦਰ ਬੰਦ ਹੈ, ਮੈਂ ਮਤਲਬ ਕਿ ਸੰਗਤ ਦੀ ਸੇਵਾ ਕਿਸ ਤਰ੍ਹਾਂ ਕਰ ਪਾਵਾਂਗਾ। ਸੰਗਤਾਂ ਨਾਲ ਮਤਲਬ ਵਿਚਾਰ ਕਰਕੇ ਮੈਨੂੰ ਜਿਤਾ ਵੀ ਦੇਣਗੇ, ਪਰ ਮੈਂ ਸੇਵਾ ਨਹੀਂ ਕਰ ਪਾਵਾਂਗਾ ਤਾਂ ਉਹਦਾ ਕੀ ਫਾਇਦਾ ਹੋਏਗਾ। ਕਹਿੰਦੇ ਇਸ ਕਰਕੇ mandeep singh ਜੀ ਤੁਸੀਂ ਇਹ ਚੀਜ਼ ਦਾ ਮੌਕਾ ਸਾਂਭੋ ਤੇ ਗੁਰੂ ਸਾਹਿਬ ਕਿਰਪਾ ਕਰਨਗੇ।
ਪੰਥ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਹੁੰਦਾ ਸੀ, ਉਹਨਾਂ ਵੱਲੋਂ ਲਗਾਤਾਰ ਹੈਟ੍ਰਿਕ ਜਿਹੜੀ ਆ ਜਿੱਤ ਦੀ ਲਾਈ ਹੋਈ ਆ। ਸੋ ਉਹੀ ਉਮੀਦਵਾਰ ਅੱਜ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਜਿਹੜੇ ਤੁਹਾਡੇ ਸਾਹਮਣੇ ਨੇ।
ਜਦੋਂ ਨਵੀਂ ਨਵੀਂ ਸਰਕਾਰ ਬਣਦੀ ਭਗਵੰਤ ਮਾਨ ਦੀ, ਤੇ ਉਦੋਂ ਇਹਨਾਂ ਨੇ ਨਾ ਇਹਨਾਂ ਬੰਦਿਆਂ ਨੂੰ ਕਿਹਾ ਸੀ ਕਿ ਇਹ ਤੇ ਮਤਲਬ ਕਿਸੇ ਕੰਮ ਦੇ ਨਹੀਂ ਹੈ, ਸੱਤਾ ਵਿੱਚ ਕਿੱਦਾਂ ਮਤਲਬ ਇਲਜ਼ਾਮ ਕਾਫੀ ਲਗਾਏ ਕਿ ਇਹ ਨਸ਼ੇ ਦੇ ਸੌਦਾਗਰ ਨੇ, ਇਹਨਾਂ ਨੂੰ ਅਸੀਂ ਅਰੈਸਟਾਂ ਪਾਵਾਂਗੇ, ਇਹਨਾਂ ਉੱਤੇ ਕਾਰਵਾਈ ਕਰਾਂਗੇ।
ਇਲਜ਼ਾਮ ਲਗਾਏ
ਅੱਜ ਵੇਖੋ ਕਿਹੜੀ ਇਹਨਾਂ ਨੇ ਵਾਸ਼ਿੰਗ ਮਸ਼ੀਨ ਰੱਖੀ ਜਿਹੜੀ ਮਿੰਟੋ ਮਿੰਟ ਸਾਫ਼ ਕਰਕੇ ਤੇ ਇਹਨਾਂ ਨੂੰ ਲਿਆ ਕੇ ਕਲੀਨ ਚਿੱਟ ਦੇ ਦਿੰਦੇ, ਬਿਲਕੁਲ ਸਾਫ਼ ਹੈ ਜੀ, ਇਹਨਾਂ ਨੂੰ ਸਾਡੇ ਵੱਲੋਂ ਉਮੀਦਵਾਰ ਹੈ, ਤੁਸੀਂ ਇਹਨਾਂ ਨੂੰ ਵੋਟ ਪਾਓ। ਦੇਖੋ ਆਮ ਤੇ ਉਹ ਸੀ ਜਿਹੜੇ ਵਿਚਾਰੇ ਇਹਨਾਂ ਦੇ ਪੋਸਟਰ ਲਾਉਂਦੇ ਸੀ, ਨੇ ਦਰੀਆਂ ਸਾਫ਼ ਕਰਦੇ ਸੀ, ਹੈ ਨਾ, ਸਾਰਾ ਹਾਂਜੀ ਹਾਂਜੀ ਸਾਰਾ ਕੁਛ ਕਰਦੇ।
ਭਮੱਕੜੇ ਇਹਨਾਂ ਨੂੰ।
ਹੁਣ ਉਹ ਆਮ ਕਿੱਥੇ ਇਸ ਟਾਈਮ, ਇਹ ਤੇ ਖਾਸ ਨੂੰ ਅੱਗੇ ਲੈ ਕੇ ਆਏ ਆ।
ਬੀਬੀ ਖਾਲੜਾ ਜੀ ਦਾ ਜਿਹੜਾ ਬਹੁਤ ਮਾਣ ਸਤਿਕਾਰ ਆ ਪੰਥ ਦੇ ਵਿੱਚ, ਤਰਨਤਾਰਨ ਹਲਕੇ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਆਧਾਰ ਆ। ਉਹਨਾਂ ਦੇ ਪਹਿਲਾਂ ਚੋਣਾਂ ਲੜਨ ਦੀਆਂ ਵੀ ਜਿਹੜੀਆਂ ਚਰਚਾਵਾਂ ਚੱਲਦੀਆਂ ਸਨ, ਬੀਬੀ ਸਤਵੰਤ ਕੌਰ ਦਾ ਵੀ ਕਾਫੀ ਜਿਹੜਾ ਉਹ ਚਰਚਾ ਚੱਲਦੀ ਰਹੀ। ਸੋ ਇਹ ਇਹਨਾਂ ਹਾਲਾਤਾਂ ਦੇ ਵਿੱਚ ਇਸ ਚੋਣ ਦੇ ਵਿੱਚ ਬੀਬੀ ਖਾਲੜਾ ਜੀ ਦਾ ਆਸ਼ੀਰਵਾਦ ਵੀ ਤੁਹਾਡੇ ਨਾਲ ਰਹੇਗਾ?
ਬਿਲਕੁਲ ਜੀ ਬਿਲਕੁਲ। ਬੀਬੀ ਖਾਲੜਾ ਜੀ ਦੀ ਮੇਰੀ ਪਰਸੋਂ ਫੋਨ 'ਤੇ ਗੱਲ ਹੋਈ ਹੈ ਤੇ ਉਹਨਾਂ ਨੇ ਕਿਹਾ ਸੀ ਮੈਂ ਤੇ ਮਤਲਬ ਅਮਰੀਕਾ ਦੀ ਸਿਟੀ ਵਿੱਚ ਹਾਂ ਬੇਟਾ, ਪਰ ਤੁਹਾਨੂੰ ਜਿਸ ਤਰ੍ਹਾਂ ਦੀ ਸਪੋਰਟ ਚਾਹੀਦੀ ਹੋਏਗੀ ਮੈਂ ਤੁਹਾਡੇ ਨਾਲ ਹਾਂ। ਬਾਈ ਚਾਂਸ ਉਹ ਕਹਿਣ ਕਿ ਅਸੀਂ ਇਲੈਕਸ਼ਨ ਲੜਨੀ ਜਾਂ ਜਿਸ ਤਰ੍ਹਾਂ ਵੀ ਉਹਨਾਂ ਦਾ ਮਨ ਬਣੇ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਮੌਕਾ ਦੇਵਾਂਗੇ, ਕਿਉਂਕਿ ਅਸੀਂ ਉਸੇ ਟਾਈਮ ਪਿੱਛੇ ਹੋ ਜਾਂਗੇ ਜੀ।
ਰਾਣਾ ਗੁਰਜੀਤ ਸਿੰਘ ਜੀ ਕਹਿੰਦੇ ਆ ਕਿ ਸੈਂਟਰ ਸਰਕਾਰ ਨੂੰ ਤਰਨਤਾਰਨ ਹਲਕੇ ਦੀ ਜਾਂ ਪੰਥਕ ਹਲਕਿਆਂ ਦੀ ਸਾਈਕੀ ਜਿਹੜੀ ਆ, ਮਨੋਭਾਵਨਾਵਾਂ ਸਮਝਣ ਦੀ ਲੋੜ ਆ। ਉਹ ਅੱਜ ਵੀ ਇਸ ਗੱਲ ਦੀ ਤਾਇਦ ਕਰਦੇ ਆ ਕਿ ਉੱਥੇ ਪੰਥਕ ਲੋਕਾਂ ਦੀ ਜਿੱਤ ਯਕੀਨੀ ਆ। ਤੁਸੀਂ ਉਹਨਾਂ ਦੇ ਬਿਆਨ ਨੂੰ ਕਿੱਦਾਂ ਦੇਖਦੇ?
ਤੇ ਇੱਥੋਂ ਪੰਥਕ ਹੀ ਉਮੀਦਵਾਰ ਬਾਹਰ ਆਏਗਾ ਜਿੱਤ ਕੇ ਜੀ, ਜਿਹੜਾ ਕਿ ਸੱਚਾ ਸੁੱਚਾ ਪੰਥਕ ਉਮੀਦਵਾਰ ਹੋਏਗਾ ਉਹ ਜਿੱਤ ਕੇ ਬਾਹਰ ਆਏਗਾ ਸੀਟ ਤੋਂ।
Punjabi Lok Channel ਪੰਜਾਬ ਤੇ ਪੰਥ ਦੇ ਹਰੇਕ ਸੰਘਰਸ਼ ਦੇ ਵਿੱਚ ਮੋਹਰੀ ਰਿਹਾ। ਹੁਣ ਵੀ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਦਾ ਐਲਾਨ ਹੋ ਗਿਆ, ਉਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਆ ਉਹ ਲਗਭਗ ਲਗਭਗ ਕੀ ਐਲਾਨੇ ਹੀ ਜਾ ਚੁੱਕੇ ਨੇ। ਸੋ ਅਖੀਰ ਦੇ ਵਿੱਚ ਆਜ਼ਾਦ ਧਿਰ ਦੇ ਵਜੋਂ ਭਾਈ mandeep singh ਜੀ ਉਹ ਪੰਥਕ ਧਿਰਾਂ ਵੱਲੋਂ ਜਿਹੜੇ ਉਹ ਪਹੁੰਚ ਗਏ ਆ। ਸੋ ਉਹਨਾਂ ਦੇ ਇਸ ਉਮੀਦਵਾਰੀ ਦੇ ਐਲਾਨ ਤੋਂ ਬਾਅਦ ਅੱਜ ਉਹਨਾਂ ਦੇ ਨਾਲ punjabi lok channel ਉਹਨਾਂ ਦੇ ਵਿਹੜੇ ਆਇਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਆਣੇ ਕਹਿੰਦੇ ਆ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਸੋ ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ, ਜਿਮਨੀ ਚੋਣਾਂ ਹੁੰਦੀਆਂ ਨੇ, ਇਹ ਹਿੰਦ ਪੰਜਾਬ ਦੇ ਜੰਗ ਵਰਗੀਆਂ ਹੁੰਦੀਆਂ, ਕਿਉਂਕਿ ਸੱਤਾਧਾਰੀ ਪਾਰਟੀ ਹੈ ਜਿਹੜੀ ਉਹ ਕਦੀ ਵੀ ਨਹੀਂ ਚਾਹੁੰਦੀ ਕਿ ਕੋਈ ਹੋਰ ਜਿੱਤ ਜਾਵੇ। ਉਹਨਾਂ ਨੇ ਹੁਣ ਤੱਕ ਜਿਹੜੀ ਆ ਚੋਣਾਂ ਨੇ ਇੱਕ ਬਰਨਾਲੇ ਨੂੰ ਛੱਡ ਕੇ ਬਾਕੀ ਸਾਰੀਆਂ ਹੀ ਚੋਣਾਂ ਉਹਨਾਂ ਨੇ ਜਿੱਤਣ ਦਾ ਇੱਕ ਰਿਕਾਰਡ ਬਣਾਇਆ ਹੋਇਆ। ਤਰਨਤਾਰਨ ਦੇ ਵਿੱਚ ਜਿਹੜਾ ਇਹ ਸੰਗਰਾਮ ਆ ਇਲੈਕਸ਼ਨ ਦਾ, ਕਿਵੇਂ ਰਹੂਗਾ?
ਇਹ ਦੇਖੋ ਜੀ, ਪੰਜਾਬ ਦੇ ਵਿੱਚ ਕਹਿ ਲਓ ਕਿ ਇੱਕ ਬਹੁਤ ਹੀ ਜ਼ਿਆਦਾ ਨਾ ਉਤਸ਼ਾਹ ਦਾ ਮਾਹੌਲ ਬਣਿਆ ਪਿਆ ਇਸ ਟਾਈਮ। ਸਾਰਿਆਂ ਦਾ ਧਿਆਨ ਐਸੇ ਸੀਟ ਵੱਲ ਜ਼ਿਆਦਾ ਚੱਲਿਆ ਕਿਉਂਕਿ ਪੰਥਕ ਸੀਟ ਵੀ ਹੈ। ਤੇ ਚਲੋ ਗੁਰੂ ਸਾਹਿਬ ਨੇ ਕਿਰਪਾ ਬਹੁਤ ਜ਼ਿਆਦਾ ਕੀਤੀ ਸਾਡੇ ਪਰਿਵਾਰ 'ਤੇ, ਸਾਰੇ ਪੰਥ ਨੇ ਰਲ ਮਿਲ ਕੇ ਸਾਨੂੰ ਇਹ ਚੀਜ਼ ਦਾ ਮੌਕਾ ਦਿੱਤਾ ਕਿ ਤੁਸੀਂ ਆ ਕੇ ਪੰਥ ਦੀ ਸੇਵਾ ਕਰੋ।
ਇਹ ਜਿਹੜੀ ਚੋਣ ਆ, ਇਹ ਜਿਹੜੀ ਆਪਣਾ ਇਸ ਚੋਣ ਦੰਗਲ ਦੇ ਵਿੱਚ ਆਉਣ ਦਾ ਪਰਿਵਾਰ ਦਾ ਫੈਸਲਾ ਕਿ ਜਾਂ ਪੰਥ ਵੱਲੋਂ ਜਿਹੜੀ ਇਹ ਸਾਰੀ ਜਿਹੜੀ ਡਿਮਾਂਡ ਸੀਗੀ ਜਾਂ ਉਹਨਾਂ ਦੀ ਇੱਕ ਭਾਵਨਾ ਸੀ?
ਨਹੀਂ ਜੀ, ਪੰਥ ਦੀ ਸਹੀ ਡਿਮਾਂਡ ਹੈ ਜੀ, ਸਾਰੇ ਧੜਿਆਂ ਦੀ ਜਥੇਬੰਦੀਆਂ ਦੀ ਡਿਮਾਂਡ ਹੈ ਜੀ, ਪਰਿਵਾਰ ਦੀ ਇਹ 'ਚ ਕੋਈ ਨਹੀਂ। ਬਾਅਦ 'ਚੋਂ ਪਰਿਵਾਰ ਨੇ ਹਾਂ ਕੀਤੀ ਸੀ, ਪਹਿਲਾਂ ਸਾਰਿਆਂ ਨੇ ਫੈਸਲੇ ਦਿੱਤੇ ਸੀ ਕਿ ਆਪਾਂ ਤੁਹਾਡੇ ਨਾਲ ਪੂਰਾ ਤੌਰ 'ਤੇ ਸਮਰਥਨ ਕਰਦੇ ਹਾਂ, ਚਾਹੇ ਉਹ ਅਕਾਲੀ ਦਲ ਵਾਰਸ ਵਾਲੇ ਹੋ ਜਾਣ, ਚਾਹੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੋ ਜਾਏ, ਚਾਹੇ ਆਪਣਾ ਸੁਰਜੀਤ ਪੁਨਰ ਸੁਰਜੀਤ ਦਾ ਨਵਾਂ ਧੜਾ ਬਣਿਆ ਉਹ ਵੀ ਸਪੋਰਟ ਦੇ ਵਿੱਚ ਹੈ, ਸਾਰੇ ਮਤਲਬ ਸਪੋਰਟ ਦੇ ਵਿੱਚ ਹੈ ਜੀ ਆਪਣੇ।
ਜਿਵੇਂ ਇੱਕ ਪਾਸੇ ਪੰਥਕ ਅਖਵਾਉਣ ਵਾਲੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਗਰੁੱਪ ਆ, ਉਹ ਇੱਕ ਸਰਮਾਏਦਾਰ ਪਾਰਟੀ ਆ। ਇਹਨਾਂ ਹੜ੍ਹਾਂ ਦੇ ਵਿੱਚ ਵੀ ਉਹ ਪੈਸੇ ਦੀ ਜਿਹੜੀ ਆ ਖੁੱਲ੍ਹੀ ਵੰਡ ਕਰ ਰਹੇ ਆ, ਉਹ ਵੱਖਰਾ ਵਿਸ਼ਾ ਕਿ ਉਹ ਪੈਸਾ ਕਿੱਥੋਂ ਆ ਰਿਹਾ। ਸੋ ਇਹੋ ਜਿਹੀਆਂ ਸਰਮਾਏਦਾਰ ਪਾਰਟੀਆਂ ਦੇ ਨਾਲ ਇਹ ਜਿਹੜਾ ਪੰਥ ਦੀ ਜਿਹੜੀ ਟੱਕਰ ਆ, ਇਹ ਕਿਵੇਂ ਦੀ ਰਹੇਗੀ?
ਦੇਖੋ, ਜਦੋਂ ਗੁਰੂ ਸਾਹਿਬ ਦਾ ਹੀ ਓਟ ਆਸਰਾ ਲੈ ਕੇ ਚੱਲਦੇ ਆ ਨਾ, ਫਿਰ ਸਾਨੂੰ ਅਗਲੇ ਪਾਸੇ ਕੁਛ ਵੀ ਨਜ਼ਰ ਨਹੀਂ ਆਉਂਦਾ, ਸਾਨੂੰ ਮੈਦਾਨ ਖਾਲੀ ਨਜ਼ਰ ਆ ਰਿਹਾ। ਜਦੋਂ ਪੰਥ ਇੱਕ ਸਾਈਡ 'ਤੇ ਖਲੋ ਜਾਵੇ, ਸਾਰੀਆਂ ਜਥੇਬੰਦੀਆਂ ਇੱਕ ਸਾਈਡ 'ਤੇ ਆ ਜਾਣ, ਤਾਂ ਫਿਰ ਭਾਜੀ ਮਤਲਬ ਬੜਾ ਮਤਲਬ ਮਾਹੌਲ ਹੀ ਬੜਾ ਮਤਲਬ ਵਧੀਆ ਸਿਰਜਦਾ ਉਸ ਟਾਈਮ 'ਤੇ।
ਤੁਸੀਂ ਇਹ ਦੱਸਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਇਹਨਾਂ ਚੋਣਾਂ ਤੋਂ ਪਹਿਲਾਂ ਕੋਈ ਰਾਬਤਾ ਹੋਇਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਕੋਈ ਪ੍ਰਵਾਨਗੀ ਹੋਈ ਇਸ ਸਾਰੀ ਚੋਣ ਦੀ ਪ੍ਰਕਿਰਿਆ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਉਹਨਾਂ ਦੀ ਪਰਿਵਾਰ ਦੀ ਤਾਲਮੇਲ ਹੁੰਦਾ ਪਿਆ, ਉਹਨਾਂ ਦੀ ਗੱਲਬਾਤ ਹੋਈ ਸੀ ਇਸ ਵਿਸ਼ੇ ਦੇ ਉੱਤੇ। ਤੇ ਸਭ ਤੋਂ ਪਹਿਲਾਂ ਜੇ ਸਾਨੂੰ ਗੁਰਦੀਪ ਸਿੰਘ ਬਠਿੰਡਾ ਵਾਲੇ ਨੇ, ਉਹਨਾਂ ਨੇ ਸਾਨੂੰ ਮਤਲਬ 14 ਤਰੀਕ ਨੂੰ ਕਹਿ ਦਿੱਤਾ ਸੀ ਆਪਣੀ ਤਿਆਰੀ ਕਰੋ ਤਰਨਤਾਰਨ ਚੋਣਾਂ ਦੀ। ਤੇ ਅਸੀਂ ਕਿਹਾ ਕਿ ਨਹੀਂ, ਆਪਾਂ ਚੋਣ ਨਹੀਂ ਲੜਨੀ ਤੇ ਇੰਨੀ ਸਮਰੱਥਾ ਨਹੀਂ ਹੈ ਜਾਂ ਜਿਸ ਤਰ੍ਹਾਂ ਮਰਜ਼ੀ ਰਾਜਨੀਤਿਕ ਨਹੀਂ ਹੈ, ਸਾਨੂੰ ਕੁਛ ਵੀ ਨਹੀਂ ਇਸ ਚੀਜ਼ ਬਾਰੇ ਪਤਾ ਹੈਗਾ। ਕਹਿੰਦੇ ਕੋਈ ਨਹੀਂ, ਤੁਸੀਂ ਮੈਦਾਨ 'ਚ ਆਓ, ਬਾਕੀ ਕੰਮ ਸਾਰਾ ਸਾਡਾ। ਦੇਖੋ, 14 ਤੋਂ ਲੈ ਕੇ 20 ਤਰੀਕ ਤੱਕ ਪਰਿਵਾਰ ਨੇ ਮਨਾ ਹੀ ਕੀਤਾ ਸਭ ਨੂੰ ਕਿ ਨਹੀਂ ਆਪਾਂ ਇਲੈਕਸ਼ਨ। 20 ਤਰੀਕ ਤੋਂ ਬਾਅਦ ਫਿਰ ਸਾਰੇ ਜਥੇਬੰਦੀਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਚਾਹੇ ਹੁਣ ਉਸ ਤੋਂ ਬਾਅਦ ਫਿਰ akali dal ਵਾਰਸ ਜਿਹੜੇ ਪੰਜਾਬ ਦੇ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਕਿਹਾ ਸੀ ਕਿ ਆਪਾਂ ਪਰਿਵਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਲੈਕਸ਼ਨ ਲੜੋ, ਜੇ ਸਾਡੀ ਪਾਰਟੀ ਵੱਲੋਂ ਲੜਨਾ ਸਾਡੀ ਪਾਰਟੀ ਵੱਲੋਂ, ਜੇ ਆਜ਼ਾਦ ਲੜਨਾ ਆਜ਼ਾਦ ਲੜੋ। ਫਿਰ ਉਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਨਹੀਂ ਜੀ, ਅਸੀਂ ਪੰਥ ਵੱਲੋਂ ਲੜਾਂਗੇ, ਸਾਰੇ ਪੰਥ ਵੱਲੋਂ ਲੜਾਂਗੇ ਆਪਾਂ।
ਇਸ ਮਾਮਲੇ ਤੇ ਭਾਈ ਸੰਦੀਪ ਸਿੰਘ ਨਾਲ ਜੇਲ੍ਹ ਦੇ ਵਿੱਚ ਵੀ ਤੁਹਾਡੀ ਕੋਈ ਵਾਰਤਾਲਾਪ ਹੋਈ ਜਾਂ ਕੋਈ ਸੁਰਸਲਾ ਹੋਈ ਕਿ ਚੋਣ ਲੜਨੀ ਆ ਜਾਂ ਨਹੀਂ ਲੜਨੀ, ਜਾਂ ਪਹਿਲਾਂ ਇਹ ਵੀ ਇੱਕ ਚਰਚਾ ਸੀ ਕਿ ਭਾਈ sandeep singh sunny ਜਿਹੜੇ ਆ ਉਹ ਚੋਣ ਲੜ ਸਕਦੇ?
ਬਿਲਕੁਲ ਜੀ ਬਿਲਕੁਲ। ਜਦੋਂ ਸਾਨੂੰ ਸਾਰੀਆਂ ਸਿੱਖ ਜਥੇਬੰਦੀਆਂ ਨੇ ਅਪਰੋਚ ਕੀਤਾ, ਫਿਰ ਅਸੀਂ ਸੰਦੀਪ ਸਿੰਘ ਤੱਕ ਮੈਸੇਜ ਪਹੁੰਚਾਇਆ ਕਿ ਮਤਲਬ ਇਸ ਵਿਸ਼ੇ ਉੱਤੇ ਕਾਫੀ ਲੰਮੀ ਚੌੜੀ ਗੱਲਬਾਤ ਹੋਈ ਹੈ। ਪਰ ਸੰਦੀਪ ਸਿੰਘ ਦਾ ਇੱਕੋ ਹੀ ਕਹਿਣਾ ਸੀ, ਦੇਖੋ ਕਹਿੰਦਾ ਮੈਂ ਤੇ ਦੇਖੋ ਜੇਲ੍ਹ ਅੰਦਰ ਬੰਦ ਹੈ, ਮੈਂ ਮਤਲਬ ਕਿ ਸੰਗਤ ਦੀ ਸੇਵਾ ਕਿਸ ਤਰ੍ਹਾਂ ਕਰ ਪਾਵਾਂਗਾ, ਤੇ ਜੇ ਚਲੋ ਸੰਗਤਾਂ ਨਾਲ ਮਤਲਬ ਵਿਚਾਰ ਕਰਕੇ ਮੈਨੂੰ ਜਿਤਾ ਵੀ ਦੇਣਗੇ, ਪਰ ਮੈਂ ਸੇਵਾ ਨਹੀਂ ਕਰ ਪਾਵਾਂਗਾ ਤਾਂ ਉਹਦਾ ਕੀ ਫਾਇਦਾ ਹੋਏਗਾ। ਕਹਿੰਦੇ ਇਸ ਕਰਕੇ mandeep singh ਜੀ, ਤੁਸੀਂ ਇਹ ਚੀਜ਼ ਦਾ ਮੌਕਾ ਸਾਂਭੋ ਤੇ ਗੁਰੂ ਸਾਹਿਬ ਕਿਰਪਾ ਕਰਨਗੇ।
ਪੰਥਕ ਹਲਕਾ ਜਾਣਿਆ ਜਾਂਦਾ ਤਰਨਤਾਰਨ, ਉੱਥੇ ਪੰਥ ਵੱਲੋਂ ਜਿਹੜੇ ਬਹੁਤ ਉਮੀਦਵਾਰ, ਪੰਥ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਹੁੰਦਾ ਸੀ, ਉਹਨਾਂ ਵੱਲੋਂ ਲਗਾਤਾਰ ਹੈਟ੍ਰਿਕ ਜਿਹੜੀ ਆ ਜਿੱਤ ਦੀ ਲਾਈ ਹੋਈ ਆ। ਸੋ ਉਹੀ ਉਮੀਦਵਾਰ ਅੱਜ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਜਿਹੜੇ ਤੁਹਾਡੇ ਸਾਹਮਣੇ ਨੇ, ਉਹਨਾਂ ਨੂੰ ਕਿੰਨਾ ਕੁ ਮਜ਼ਬੂਤ ਮੰਨਦੇ ਹੋ? ਸਰਕਾਰ ਦੀ ਜਿਹੜੀ ਇੱਕ ਸੱਤਾ ਦੀ ਜਿਹੜੀ ਤਾਕਤ ਆ ਉਹਨੂੰ ਕਿਵੇਂ ਵੇਖਦੇ ਇਸ ਚੋਣ ਦੇ ਵਿੱਚ?
ਦੇਖੋ, ਜਦੋਂ ਸਟਾਰਟਿੰਗ ਤੁਸੀਂ ਦੇਖਿਆ ਹੋਏਗਾ, ਜਦੋਂ ਨਵੀਂ ਨਵੀਂ ਸਰਕਾਰ ਬਣਦੀ ਭਗਵੰਤ ਮਾਨ ਦੀ, ਤੇ ਉਦੋਂ ਇਹਨਾਂ ਨੇ ਨਾ ਇਹਨਾਂ ਬੰਦਿਆਂ ਨੂੰ ਕਿਹਾ ਸੀ ਕਿ ਇਹ ਤੇ ਮਤਲਬ ਕਿਸੇ ਕੰਮ ਦੇ ਨਹੀਂ ਹੈ, ਸੱਤਾ ਵਿੱਚ ਕਿੱਦਾਂ ਮਤਲਬ ਇਲਜ਼ਾਮ ਕਾਫੀ ਲਗਾਏ ਕਿ ਇਹ ਨਸ਼ੇ ਦੇ ਸੌਦਾਗਰ ਨੇ, ਇਹਨਾਂ ਨੂੰ ਅਸੀਂ ਅਰੈਸਟਾਂ ਪਾਵਾਂਗੇ, ਇਹਨਾਂ ਉੱਤੇ ਕਾਰਵਾਈ ਕਰਾਂਗੇ।
ਇਲਜ਼ਾਮ ਲਗਾਏ ਸੀ।
ਅੱਜ ਵੇਖੋ ਕਿਹੜੀ ਇਹਨਾਂ ਨੇ ਵਾਸ਼ਿੰਗ ਮਸ਼ੀਨ ਰੱਖੀ ਜਿਹੜੀ ਮਿੰਟੋ ਮਿੰਟ ਸਾਫ਼ ਕਰਕੇ ਤੇ ਇਹਨਾਂ ਨੂੰ ਲਿਆ ਕੇ ਕਲੀਨ ਚਿੱਟ ਦੇ ਦਿੰਦੇ, ਬਿਲਕੁਲ ਸਾਫ਼ ਹੈ ਜੀ, ਇਹਨਾਂ ਨੂੰ ਸਾਡੇ ਵੱਲੋਂ ਉਮੀਦਵਾਰ ਹੈ, ਤੁਸੀਂ ਇਹਨਾਂ ਨੂੰ ਵੋਟ ਪਾਓ। ਪਰ ਦੇਖੋ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਨੀਚੇ ਜਿਹੜੇ ਕਹਿੰਦੇ ਸੀ ਆਪਾਂ ਸਟਾਰਟਿੰਗ ਦੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਆਮ ਪਾਰਟੀ ਤੋਂ ਮਤਲਬ ਸਾਰਾ ਕੁਛ ਮਤਲਬ ਦੇਖਦੇ ਹਾਂ, ਆਮ ਬੰਦਿਆਂ ਦਾ ਹੀ ਖਾਸ ਧਿਆਨ ਦਿੰਦੇ, ਪਰ ਆਮ ਨਹੀਂ ਹੈ, ਖਾਸ ਨੇ। ਦੇਖੋ ਆਮ ਤੇ ਉਹ ਸੀ ਜਿਹੜੇ ਵਿਚਾਰੇ ਇਹਨਾਂ ਦੇ ਪੋਸਟਰ ਲਾਉਂਦੇ ਸੀ, ਇਹਨਾਂ ਦਰੀਆਂ ਸਾਫ਼ ਕਰਦੇ ਸੀ, ਹੈ ਨਾ, ਸਾਰਾ ਹਾਂਜੀ ਹਾਂਜੀ ਸਾਰਾ ਕੁਛ ਕਰਦੇ।
ਭਮੱਕੜ ਇਹਨਾਂ ਨੇ।
ਹੁਣ ਉਹ ਆਮ ਕਿੱਥੇ ਹੈ ਇਸ ਟਾਈਮ? ਇਹ ਤੇ ਖਾਸ ਨੂੰ ਅੱਗੇ ਲੈ ਕੇ ਆਏ ਆ। ਮਤਲਬ ਇਹਨਾਂ ਦਾ ਕਿਤੇ ਕਿਤੇ ਧਿਆਨ ਹੁੰਦਾ ਜੀ ਆਪਾਂ ਕਿਸੇ ਨਾ ਕਿਸੇ ਪਾਰਟੀ ਤੋਂ ਆਪਣਾ ਕੈਂਡੀਡੇਟ ਚੁੱਕੀਏ ਤੇ ਆਪਾਂ ਉਹਨੂੰ ਐਲਾਨ ਕਰੀਏ। ਪਰ ਕਿਤੇ ਨਾ ਕਿਤੇ ਦੇਖੋ ਇਹਨਾਂ ਨੂੰ ਚਾਹੀਦਾ ਵਾ ਕਿ ਜਿਹੜੇ ਇਹਨਾਂ ਦੇ ਪਾਰਟੀ ਦੇ ਸਮਰਥਨ ਆ ਜਾਂ ਕਰਦੇ ਉਹਨਾਂ ਨੂੰ ਦੇਖੋ ਸੀਟ ਦੇਣੀ ਚਾਹੀਦੀ ਸੀ। ਬਾਕੀ ਇਹਨਾਂ ਦਾ ਪਾਰਟੀ ਦਾ ਕੀ ਏਜੰਡਾ ਕੀ ਨਹੀਂ, ਇਸ ਦੇ ਬਾਰੇ ਉਹੀ ਕਲੀਅਰ ਦੱਸ ਸਕਦੇ ਨੇ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜਿਹੜੇ ਬੀਬਾ ਜੀ ਉਮੀਦਵਾਰ ਬਣਾਏ ਗਏ ਆ, ਉਹਨਾਂ ਦੇ ਪਤੀ ਜਿਹੜੇ ਧਰਮੀ ਫੌਜੀ ਆ, ਧਰਮੀ ਫੌਜੀਆਂ ਦਾ ਵੀ ਪੰਥ ਦੇ ਵਿੱਚ ਬਹੁਤ ਸਤਿਕਾਰ ਆ, ਬੜੀ ਉਹਨਾਂ ਦੀ ਦੇਣ ਆ। ਤੁਸੀਂ ਇਹ ਨਹੀਂ ਸੋਚਦੇ ਕਿ ਇਹ ਦੋ ਧਿਰਾਂ ਦੇ ਵਿੱਚ ਪੰਥਕ ਵੋਟ ਵੰਡੀ ਜਾ ਸਕਦੀ ਆ, ਪਹਿਲਾਂ ਨਾਲੋਂ ਉਹ ਜਿਹੜੀ ਧਿਰ ਆ ਉਹ ਤੁਹਾਨੂੰ ਵੱਡਾ ਮੁਕਾਬਲਾ ਦੇ ਸਕਦੀ ਹੈ?
ਦੇਖੋ, ਜਿਹੜੇ ਧਰਮੀ ਫੌਜੀ ਆਪਣੇ ਬੜੇ ਸਤਿਕਾਰਯੋਗ ਹੈ ਜੀ, ਉਹਨਾਂ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਨੇ ਜੋ ਡਿਸੀਜ਼ਨ ਲਿੱਤਾ ਉਹ ਗਲਤ ਲਿੱਤਾ ਹੈ ਡਿਸੀਜ਼ਨ ਜੀ।
ਇਹ ਪਾਰਟੀਆਂ ਦੇ ਫੈਸਲੇ ਆ, ਇਹ ਕਿਸੇ ਕੈਂਡੀਡੇਟ ਤੇ ਹੁੰਦੇ ਨਹੀਂ। ਕੀ ਤੁਸੀਂ ਜਿਵੇਂ ਬਾਕੀ ਜਥੇਬੰਦੀਆਂ ਨੇ ਤੁਹਾਨੂੰ ਸਪੋਰਟ ਦੇ ਦਿੱਤੀ ਆ, ਰਾਜਨੀਤਿਕ ਪਾਰਟੀਆਂ ਜਿੰਨੀਆਂ ਸਾਡੀਆਂ ਪੰਥਕ ਅਖਵਾਉਂਦੀਆਂ ਨੇ ਉਹਨਾਂ ਦਾ ਤੁਹਾਨੂੰ ਜਿਹੜਾ ਵਾ ਹੁਣ ਤੱਕ ਸਮਰਥਨ ਮਿਲ ਚੁੱਕਿਆ, ਉਮੀਦ ਕਰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਆਪਣੇ ਜਿਹੜੇ ਰਾਜਨੀਤਿਕ ਹਿੱਤ ਪਾਸੇ ਰੱਖ ਕੇ ਪੰਥਕ ਤੌਰ ਤੇ ਤੁਹਾਡੇ ਨਾਲ ਆ ਸਕਦੇ ਆ ਜਾਂ ਤੁਸੀਂ ਉਹਨਾਂ ਨੂੰ ਬੇਨਤੀ ਕਰ ਸਕਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਵਾ, ਜਿਹੜੇ ਅਕਾਲੀ ਦਲ ਜਿਹੜੀ ਆਪਣੀ ਬਾਦਲ ਦੀ ਪਾਰਟੀ ਆ ਭਾਜੀ, ਉਹਨਾਂ ਦੀ ਵੀ ਘਰ ਦੀ ਪਾਰਟੀ ਨਹੀਂ ਹੈ। ਇਹ ਬੜੀਆਂ ਸ਼ਹੀਦੀਆਂ ਕੁਰਬਾਨੀਆਂ ਦੇ ਕੇ ਪਾਰਟੀ ਬਣੀ ਹੈ ਅਤੇ ਇਹਨਾਂ ਵਿੱਚੋਂ ਕਹਿ ਲਓ ਕਿ ਕੁਛ ਜਿਹੜੇ ਵੀਰ ਭਰਾ ਮਤਲਬ ਸਹਿਮਤੀ ਵੀ ਸਾਡੇ ਨਾਲ ਰੱਖਦੇ ਹੋਣਗੇ, ਕਿਤੇ ਨਾ ਕਿਤੇ ਉਹ ਆਪਸ ਵਿੱਚ ਗੱਲਬਾਤ ਕਰਕੇ ਸ਼ਾਇਦ ਸਾਡੀ ਸਹਿਮਤੀ ਵਿੱਚ ਆ ਵੀ ਸਕਦੇ ਨੇ।
ਬੀਬੀ ਖਾਲੜਾ ਜੀ ਦਾ ਜਿਹੜਾ ਬਹੁਤ ਮਾਣ ਸਤਿਕਾਰ ਆ ਪੰਥ ਦੇ ਵਿੱਚ, ਤਰਨਤਾਰਨ ਹਲਕੇ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਆਧਾਰ ਆ। ਉਹਨਾਂ ਦੇ ਪਹਿਲਾਂ ਚੋਣਾਂ ਲੜਨ ਦੀਆਂ ਵੀ ਜਿਹੜੀਆਂ ਚਰਚਾਵਾਂ ਚੱਲਦੀਆਂ ਸਨ, ਬੀਬੀ ਸਤਵੰਤ ਕੌਰ ਦਾ ਵੀ ਕਾਫੀ ਜਿਹੜਾ ਉਹ ਚਰਚਾ ਚੱਲਦੀ ਰਹੀ। ਸੋ ਇਹ ਇਹਨਾਂ ਹਾਲਾਤਾਂ ਦੇ ਵਿੱਚ ਇਸ ਚੋਣ ਦੇ ਵਿੱਚ ਬੀਬੀ ਖਾਲੜਾ ਜੀ ਦਾ ਆਸ਼ੀਰਵਾਦ ਵੀ ਤੁਹਾਡੇ ਨਾਲ ਰਹੇਗਾ?
ਬਿਲਕੁਲ ਜੀ ਬਿਲਕੁਲ। ਬੀਬੀ ਖਾਲੜਾ ਜੀ ਦੀ ਮੇਰੀ ਪਰਸੋਂ ਫੋਨ 'ਤੇ ਗੱਲ ਹੋਈ ਹੈ ਅਤੇ ਉਹਨਾਂ ਨੇ ਕਿਹਾ ਸੀ ਮੈਂ ਤਾਂ ਮਤਲਬ ਅਮਰੀਕਾ ਦੀ ਸਿਟੀ ਵਿੱਚ ਹਾਂ ਬੇਟਾ, ਪਰ ਤੁਹਾਨੂੰ ਜਿਸ ਤਰ੍ਹਾਂ ਦੀ ਸਪੋਰਟ ਚਾਹੀਦੀ ਹੋਏਗੀ ਮੈਂ ਤੁਹਾਡੇ ਨਾਲ ਹਾਂ।
ਕੀ ਉਹ ਫਿਜ਼ੀਕਲੀ ਆਉਣਗੇ ਇੱਥੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਚੋਣ ਦੇ ਵਿੱਚ ਆਉਣ ਦੀ ਕੋਈ ਉਮੀਦ ਜਾਂ ਉਹਨਾਂ ਨੇ ਭਰੋਸਾ ਦਿੱਤਾ?
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਕਿਹਾ ਸੀ ਕਿ ਅਸੀਂ ਆ ਰਹੇ ਹਾਂ, ਵੱਧ ਤੋਂ ਵੱਧ ਕਹਿ ਲਓ ਕਿ 10-15 ਦਿਨ ਦੇ ਵਿੱਚ ਵਿੱਚ ਉਹਨਾਂ ਨੇ ਆ ਜਾਣਾ ਵਾ। ਅਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਜੇ ਬਾਈ ਚਾਂਸ ਉਹ ਕਹਿਣ ਕਿ ਅਸੀਂ ਇਲੈਕਸ਼ਨ ਲੜਨੀ ਜਾਂ ਜਿਸ ਤਰ੍ਹਾਂ ਵੀ ਉਹਨਾਂ ਦਾ ਮਨ ਬਣੇ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਮੌਕਾ ਦੇਵਾਂਗੇ, ਕਿਉਂਕਿ ਅਸੀਂ ਉਸੇ ਟਾਈਮ ਪਿੱਛੇ ਹੋ ਜਾਂਗੇ ਜੀ।
ਭਾਈ ਅੰਮ੍ਰਿਤਪਾਲ ਸਿੰਘ ਦਾ ਬਹੁਤ ਵੱਡਾ ਧੜਾ, ਬਹੁਤ ਨੌਜਵਾਨੀ ਪੰਥਕ ਜਿਹੜੀਆਂ ਧਿਰਾਂ ਉਹਨਾਂ ਦੇ ਨਾਲ ਆ, ਕੋਈ ਉਹਨਾਂ ਚੋਂ ਚਾਹਵਾਨ ਹੋਵੇ, ਕੋਈ ਇੱਦਾਂ ਦਾ ਜਿਹੜਾ ਮੁੱਖ ਜਿਹੜਾ ਉਹਨਾਂ ਦਾ ਅੱਗੇ ਸਮਰਥਕ ਆ ਜਾਂ ਪ੍ਰਚਾਰਕ ਆ, ਉਹਨਾਂ ਦਾ ਕੋਈ ਇਸ ਦਾਅਵੇਦਾਰੀ ਸੀ ਇਸ ਹਲਕੇ ਚੋਂ ਇਹ ਜਿਮਨੀ ਚੋਣ ਲੜਨ ਦੀ, ਜਾਂ ਉਹਨਾਂ ਵੱਲੋਂ ਕੋਈ ਇਹੋ ਜਿਹਾ ਕੋਈ ਮਸਲਾ ਸਾਹਮਣੇ ਤੇ ਨਹੀਂ ਆਇਆ?
ਨਹੀਂ ਨਹੀਂ, ਇਸ ਤਰ੍ਹਾਂ ਸਾਨੂੰ ਕੁਛ ਵੀ ਨਹੀਂ ਕਲੀਅਰ ਕੀਤਾ, ਨਾ ਹਜੇ ਤੱਕ ਕੋਈ ਗੱਲਬਾਤ ਇਹੋ ਜਿਹੀ ਸਾਹਮਣੇ ਆਈ ਕਿ ਉਹਨਾਂ ਦਾ ਕੋਈ ਕੈਂਡੀਡੇਟ ਹੈਗਾ ਸੀ। ਸਾਨੂੰ ਇਹੋ ਜਿਹੀ ਕੋਈ ਗੱਲਬਾਤ ਸਟਾਰਟਿੰਗ ਤੋਂ ਨਹੀਂ ਹੋਈ।
ਜਿਵੇਂ ਉਹ 24 ਵਾਂਗ ਮੋਢੇ ਨਾਲ ਮੋਢਾ ਲਾ ਕੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੀਆਂ ਪਾਰਟੀਆਂ ਖਲੋਤੀਆਂ ਵਾ। ਅਤੇ ਅਸੀਂ ਹੁਣ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਕਿ 10 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਬੇਨਤੀ ਕਰਕੇ ਅਸੀਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਆਪਣੀ ਚੋਣ ਮੁਹਿੰਮ ਸਟਾਰਟ ਕਰਨੀ ਹੈ। ਸਾਰੀਆਂ ਸੰਗਤਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਜਿੰਨੇ ਵੀ ਆਪਣੇ ਧੜੇ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਪਰਿਵਾਰ ਦਾ ਵੱਧ ਚੜ੍ਹ ਕੇ ਸਾਥ ਦਿਓ।
ਅਖੀਰ ਦੇ ਵਿੱਚ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਚੋਣ ਜਿਹੜੀ ਆ, ਇਹ ਇੱਕ ਆਮ ਪੰਥ ਦੀ ਚੋਣ ਬਣ ਗਈ ਸੀ, ਆਮ ਲੋਕਾਂ ਦੀ ਚੋਣ ਬਣ ਗਈ ਸੀ, ਸਾਰੀਆਂ ਪਾਰਟੀਆਂ ਦੀਆਂ ਜ਼ਮਾਨਤਾਂ ਉਹਨਾਂ ਨੇ ਜ਼ਬਤ ਕਰਵਾ ਦਿੱਤੀਆਂ ਸਨ। ਇਸ ਹਲਕੇ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ 42,000 ਤੋਂ ਵੱਧ ਵੋਟਾਂ ਲਈਆਂ ਸਨ ਔਰ ਭਾਜਪਾ ਜਾਂ ਅਕਾਲੀ ਦਲ ਤਾਂ ਫਾਡੀ ਰਿਹਾ ਸੀਗਾ। ਸੋ ਕਾਂਗਰਸ ਪਾਰਟੀ ਨੂੰ ਤੇ ਮੌਜੂਦਾ ਪਾਰਟੀ ਨੂੰ ਕਿੱਥੇ ਕੁ ਦੇਖਦੇ ਹੋ?
ਦੇਖੋ, ਕਾਂਗਰਸ ਪਾਰਟੀ ਦੀ ਤੁਸੀਂ ਗੱਲ ਨਾ ਹੀ ਕਰੋ ਜ਼ਿਆਦਾ ਵਧੀਆ, ਕਿਉਂਕਿ ਕਾਂਗਰਸ ਪਾਰਟੀ ਨੇ ਸਾਡੇ ਅਕਾਲ ਤਖਤ ਸਾਹਿਬ ਢਾਏ ਨੇ ਤੇ ਉਹਨਾਂ ਨੂੰ ਪੰਥਕ ਹਲਕਿਆਂ 'ਚ ਵੋਟ ਕਿੱਥੋਂ ਮਿਲ ਜੇਗੀ ਉਹਨਾਂ
ਪਰ ਉਹ ਜਿੱਤੇ ਆ ਜੀ, ਪਹਿਲਾਂ ਉਹਨਾਂ ਹਲਕਿਆਂ ਚੋਂ ਜਿੱਤੇ ਆ ਜੀ ਉਹ।
ਫਿਰ ਇਹਨਾਂ ਬਾਰੇ ਹੁਣ ਜ਼ਿਆਦਾਤਰ ਉਹੀ ਦੱਸ ਸਕਦੇ ਆ ਜੀ, ਕਿਉਂਕਿ ਵੈਸੇ ਮੇਰੇ ਹਿਸਾਬ ਨਾਲ ਪੰਥਕ ਹਲਕਿਆਂ ਵਿੱਚੋਂ ਇਹਨਾਂ ਨੂੰ ਵੋਟ ਨਹੀਂ ਪੈਣੀ ਚਾਹੀਦੀ।
ਰਾਣਾ ਗੁਰਜੀਤ ਸਿੰਘ ਜੀ ਕਹਿੰਦੇ ਆ ਕਿ ਸੈਂਟਰ ਸਰਕਾਰ ਨੂੰ ਤਰਨਤਾਰਨ ਹਲਕੇ ਦੀ ਜਾਂ ਪੰਥਕ ਹਲਕਿਆਂ ਦੀ ਸਾਈਕੀ ਜਿਹੜੀ ਆ, ਮਨੋਭਾਵਨਾਵਾਂ ਸਮਝਣ ਦੀ ਲੋੜ ਆ। ਉਹ ਅੱਜ ਵੀ ਇਸ ਗੱਲ ਦੀ ਤਾਇਦ ਕਰਦੇ ਆ ਕਿ ਉੱਥੇ ਪੰਥਕ ਲੋਕਾਂ ਦੀ ਜਿੱਤ ਯਕੀਨੀ ਆ। ਤੁਸੀਂ ਉਹਨਾਂ ਦੇ ਬਿਆਨ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਬਿਆਨ ਦਿੱਤਾ ਜੀ ਭਾਈ ਗੁਰਜੀਤ ਸਿੰਘ ਜੀ ਰਾਣਾ ਜੀ ਨੇ, ਬਹੁਤ ਅੱਛਾ ਬਿਆਨ ਦਿੱਤਾ। ਵਾਕਈ ਸਹੀ ਗੱਲ ਹੈ, ਪੰਥਕ ਸੀਟ ਹੈ, ਸਾਰਿਆਂ ਦਾ ਧਿਆਨ ਹੈ ਸੀਟ ਦੇ ਉੱਤੇ ਬਹੁਤ ਜ਼ਿਆਦਾ, ਤੇ ਇੱਥੋਂ ਪੰਥਕ ਹੀ ਉਮੀਦਵਾਰ ਬਾਹਰ ਆਏਗਾ ਜਿੱਤ ਕੇ ਜੀ, ਜਿਹੜਾ ਕਿ ਸੱਚਾ ਸੁੱਚਾ ਪੰਥਕ ਉਮੀਦਵਾਰ ਹੋਏਗਾ ਉਹ ਜਿੱਤ ਕੇ ਬਾਹਰ ਆਏਗਾ ਸੀਟ ਤੋਂ।
ਸੋ ਭਾਈ mandeep singh ਹੁਣਾਂ ਦਾ ਦਾਅਵਾ ਵੀ ਆ ਤੇ ਆਸ ਵੀ ਆ ਕਿ ਸਾਰੀਆਂ ਹੀ ਜਥੇਬੰਦੀਆਂ ਉਹਨਾਂ ਦੇ ਨਾਲ ਨੇ ਔਰ ਉੱਥੇ ਉਹਨਾਂ ਦਾ ਜਿਹੜਾ ਮੁਕਾਬਲਾ ਵਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਵਾਂਗ ਹੀ ਇੱਕ ਪਾਸੜ ਰਹੇਗਾ। ਸੋ ਆਓ ਦੇਖਦੇ ਹਾਂ ਕਿ ਇਸ ਪੰਥਕ ਹਲਕੇ ਦੇ ਵਿੱਚ ਪੰਥਕ ਲੋਕ ਉਹੋ ਜਿਹਾ ਜਿਹੜਾ ਸਮਰਥਨ ਆ, ਉਹੋ ਜਿਹਾ ਫਤਵਾ ਭਾਈ mandeep singh ਨੂੰ ਕਿਹੜੇ ਰੂਪ ਵਿੱਚ ਦਿੰਦੇ ਆ। ਸੋ ਇਸ ਦੀ 14 ਨਵੰਬਰ ਤੱਕ ਉਡੀਕ ਕਰਨੀ ਪਵੇਗੀ। ਭਾਈ mandeep singh ਜੀ ਦੇ ਗ੍ਰਹਿ ਅੰਮ੍ਰਿਤਸਰ ਤੋਂ punjabi lok channel ਲਈ ਕੁਲਦੀਪ ਸਿੰਘ ਜਾਫਲਪੁਰ।